ਤਹਿਸੀਲ ਫਿਲੌਰ ਐਸਡੀਐਮ ਦਫਤਰ ਵਿਖੇ ਸਰਕਾਰੀ ਅਦਾਰਿਆਂ ਨਾਲ ਯੁੱਧ ਨਸ਼ਿਆਂ ਵਿਰੁੱਧ ਕੀਤੀ ਇੱਕ ਵਿਸ਼ੇਸ਼ ਮੀਟਿੰਗ। ਅੱਜ ਮਿਤੀ 9 ਅਪ੍ਰੈਲ 2025 ਨੂੰ ਉੱਚ ਅਧਿਕਾਰੀਆਂ ਦੀ ਹਦਾਇਤਾਂ ਅਨੁਸਾਰ ਸ੍ਰੀ ਅਮਨਪਾਲ ਸਿੰਘ, ਪੀਸੀਐਸ, ਉਪ ਮੰਡਲ ਮੈਜਿਸਟਰੇਟ ਫਿਲੌਰ ਜੀ ਦੀ ਪ੍ਰਧਾਨਗੀ ਹੇਠ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਤਹਿਤ ਦਫ਼ਤਰ ਉਪ ਮੰਡਲ ਮੈਜਿਸਟਰੇਟ ਫਿਲੌਰ ਵਿਖੇ ਇੱਕ ਅਹਿਮ ਮੀਟਿੰਗ ਕੀਤੀ ਗਈ, ਜਿਸ ਵਿੱਚ ਤਹਿਸੀਲਦਾਰ ਫਿਲੌਰ, ਨਾਇਬ ਤਹਿਸੀਲਦਾਰ ਨੂਰਮਹਿਲ, ਨਾਇਬ ਤਹਿਸੀਲਦਾਰ ਗੁਰਾਇਆ, ਬੀਡੀਪੀਓ ਫਿਲੌਰ, ਐਸਐਮਓ ਫਿਲੌਰ, ਨੂਰਮਹਿਲ, ਬਿਲਗਾ, ਬੜਾ ਪਿੰਡ, ਅਪਰਾ, ਜੰਡਿਆਲਾ ਅਤੇ ਬੁੰਡਾਲਾ ਤੋਂ ਇਲਾਵਾ ਐਸਐਚਓ ਨੂਰਮਹਿਲ, ਬਿਲਗਾ ਅਤੇ ਸਦਰ ਜਲੰਧਰ ਤੋਂ ਇਲਾਵਾ ਦਫ਼ਤਰ ਬਲਾਕ ਨੋਡਲ ਅਫਸਰ ਸਿੱਖਿਆ ਵਿਭਾਗ ਫਿਲੌਰ, ਨੂਰਮਹਿਲ, ਗੁਰਾਇਆ ਮੰਫੀ 1 ਅਤੇ 2 ਦੇ ਨੁਮਾਇੰਦੇ, ਡੀਏਵੀ ਕਾਲਜ ਫਿਲੌਰ ਦਾ ਨੁਮਾਇੰਦਾ ਅਤੇ ਦਫ਼ਤਰ ਬੀਡੀਪੀਓ ਰੁੜਕਾ ਕਲਾਂ ਅਤੇ ਨੂਰਮਹਿਲ ਦੇ ਨੁਮਾਇੰਦੇ, ਦਫ਼ਤਰ ਨਗਰ ਕੌਂਸਲ ਫਿਲੌਰ, ਬਿਲਗਾ, ਨੂਰਮਹਿਲ ਅਤੇ ਗੁਰਾਇਆ ਦੇ ਨੁਮਾਇੰਦੇ ਤੋਂ ਇਲਾਵਾ ਦਫ਼ਤਰ ਉਪ ਮੰਡਲ ਮੈਜਿਸਟਰੇਟ ਫਿਲੌਰ ਦੇ ਸਟਾਫ ਨੇ ਹਿੱਸਾ ਲਿਆ। ਮੀਟਿੰਗ ਦੇ ਸ਼ੁਰੂ ਵਿੱਚ ਐਸਡੀਐਮ ਫਿਲੌਰ ਵੱਲੋਂ ਸਮੂਹ ਹਾਜ਼ਰ ਅਧਿਕਾਰੀਆਂ, ਨੁਮਾਇੰਦਿਆਂ ਨੂੰ ਦੱਸਿਆ ਗਿਆ ਕਿ ਪੰਜਾਬ ਸਰਕਾਰ ਵੱਲੋਂ ਨਸ਼ਿਆਂ ਤੇ ਠੱਲ੍ਹ ਪਾਉਣ ਲਈ ਯੋਗ ਉਪਰਾਲੇ ਕਰਨ ਲਈ ਦਿਸ਼ਾ ਨਿਰਦੇਸ਼ ਦਿੱਤੇ ਗਏ ਹਨ, ਜਿਸ ਸਬੰਧੀ ਐਸਡੀਐਮ ਫਿਲੌਰ ਵੱਲੋਂ ਹਾਜ਼ਰ ਅਧਿਕਾਰੀਆਂ ਨੂੰ ਹਦਾਇਤ ਕੀਤੀ ਗਈ ਕਿ ਉਹ ਆਪਣੇ ਆਪਣੇ ਅਧਿਕਾਰ ਖੇਤਰ ਵਿੱਚ ਪੈਂਦੇ ਹਲਕੇ, ਕ੍ਰਮਵਾਰ ਪਿੰਡਾਂ, ਸ਼ਹਿਰਾਂ ਵਿੱਚ ਮੀਟਿੰਗਾਂ, ਸੈਮੀਨਾਰ, ਸਾਈਕਲ ਰੈਲੀਆਂ, ਸਪੋਰਟਸ ਇਵੈਂਟ, ਹਿਊਮਨ ਚੇਨ ਆਦਿ ਗਤੀਵਿਧੀਆਂ ਕਰਕੇ ਲੋਕਾਂ ਨੂੰ ਨਸ਼ਿਆਂ ਦੇ ਮਾੜੇ ਪ੍ਰਭਾਵਾਂ ਤੋਂ ਜਾਣੂ ਕਰਵਾਇਆ ਜਾਵੇ ਅਤੇ ਨਸ਼ੇ ਦੇ ਸੇਵਨ ਕਰਨ ਵਾਲੇ ਵਿਅਕਤੀਆਂ ਨੂੰ ਉਤਸ਼ਾਹਿਤ ਕਰਕੇ ਨਸ਼ਾ ਛੱਡਣ ਲਈ ਪ੍ਰੇਰਿਤ ਕੀਤਾ ਜਾਵੇ। ਇਸ ਦੇ ਨਾਲ ਹੀ ਸਮੂਹ ਹਾਜ਼ਰ ਅਧਿਕਾਰੀਆਂ ਨੂੰ ਹਦਾਇਤ ਕੀਤੀ ਗਈ ਕਿ ਉਹ ਆਪਣੇ ਆਪਣੇ ਵਿਭਾਗ ਦਾ ਮਹੀਨਾਵਾਰ ਕੈਲੰਡਰ ਤਿਆਰ ਕਰਕੇ ਇਸ ਦਫ਼ਤਰ ਨੂੰ ਭੇਜਣ, ਤਾਂ ਜੋ ਕੈਲੰਡਰ ਵਾਈਜ਼ ਸਬ ਡਿਵੀਜ਼ਨ ਪੱਧਰ ਤੇ ਮੀਟਿੰਗਾਂ ਕਰਕੇ ਲੋਕਾਂ ਨੂੰ ਨਸ਼ੇ ਦੇ ਮਾੜੇ ਪ੍ਰਭਾਵਾਂ ਤੋਂ ਜਾਗਰੂਕ ਕਰਵਾਇਆ ਜਾ ਸਕੇ। ਵਿਜੇ ਕੈਮਰਾਮੈਨ ਨਾਲ ਤੋਂ ਰਿਪੋਰਟਰ ਰਾਜਕੁਮਾਰ ਨੰਗਲ ਦੀ ਖਾਸ ਰਿਪੋਰਟ।
ਜਿੰਨੀਆਂ ਵੀ ਸਕੂਲ ਜ਼ੋਨ ਐਕਟੀਵਿਟੀ ਪਲਾਨ ਹੁੰਦੀਆਂ, ਉਹਦੇ ਵਿੱਚ ਜਾਂ ਮੇਰੇ ਤਹਿਸੀਲਦਾਰ ਆਪਣੇ ਜਿਹੜੇ ਰੈਪਸ ਆਏ ਆ, ਉਹ ਆਪਣੇ ਆਫੀਸਰ ਦਾ ਨੰਬਰ ਇਹਨਾਂ ਨੂੰ ਭੇਜ ਦੇਣਗੇ। ਤੇ ਇਹ ਆਪਣੇ ਤਹਿਸੀਲ ਫਿਲੌਰ ਦੇ ਲਗਭਗ ਸਾਰੇ ਹੀ ਵਿਭਾਗਾਂ ਦੇ ਅਫਸਰਾਂ ਦੇ ਨਾਲ ਨਾਲ ਪੁਲਿਸ ਅਫਸਰਾਂ ਨੂੰ ਨਾਲ ਲੈ ਕੇ ਤੇ ਇਸ ਦੇ ਵਿੱਚ ਸਾਡੇ ਬੀਡੀਓਜ਼, ਸੀਆਰਓਜ਼ ਕੇ ਬਲਾਕ ਨੋਡਲ ਅਫਸਰ ਸਕੂਲਾਂ ਦੇ, ਕਾਲਜਾਂ ਦੇ ਪ੍ਰਿੰਸੀਪਲ, ਇਹਨਾਂ ਤੇ ਹੈਲਥ ਡਿਪਾਰਟਮੈਂਟ ਦੇ ਸਾਰੇ ਐਸਐਮਓਜ਼, ਇਹਨਾਂ ਨੂੰ ਇਕੱਠੇ ਕਰਕੇ ਮੀਟਿੰਗ ਕੀਤੀ ਗਈ ਹੈ, ਜੋ ਪੰਜਾਬ ਸਰਕਾਰ ਦਾ ਉਪਰਾਲਾ ਹੈ ਵਾਰ ਅਗੇਂਸਟ ਡਰੱਗਸ, ਉਸ ਮੁੱਦੇ ਤੇ ਲੈ ਕੇ ਜੋ ਸਾਰੇ ਵਿਭਾਗਾਂ ਵੱਲੋਂ, ਪੁਲਿਸ ਵਿਭਾਗ ਵੱਲੋਂ, ਹੈਲਥ ਡਿਪਾਰਟਮੈਂਟ ਵੱਲੋਂ ਜੋ ਆਲਰੇਡੀ ਗਤੀਵਿਧੀਆਂ ਚੱਲ ਰਹੀਆਂ ਇਸ ਸੰਬੰਧ ਦੇ ਵਿੱਚ, ਭਾਵੇਂ ਉਹ ਸਪਲਾਈ ਚੇਨ ਨੂੰ ਰੋਕਣ ਦੀ ਹੈ ਜਾਂ ਫਿਰ ਉਹ ਜਿਹੜੇ ਐਡਿਕਟਸ ਹੈਗੇ ਹੈ ਉਹਨਾਂ ਨੂੰ ਵਾਪਸ ਮੇਨ ਸਟ੍ਰੀਮ 'ਚ ਲੈ ਕੇ ਆਉਣ ਦੀ, ਇਸ ਤੋਂ ਇਲਾਵਾ ਜੋ ਉਹਨਾਂ ਵੱਲੋਂ ਕਾਰਵਾਈਆਂ ਚੱਲ ਰਹੀਆਂ ਸੀਗੀਆਂ ਉਹਨਾਂ ਦੀ ਸਮੀਖਿਆ ਕੀਤੀ ਗਈ। ਇਸ ਤੋਂ ਇਲਾਵਾ ਜੋ ਵੱਖ-ਵੱਖ ਵਿਭਾਗਾਂ ਦੇ ਅਫਸਰ ਹੈ, ਉਹਨਾਂ ਨੂੰ ਆਪਣੀ ਮੋਰਲ ਡਿਊਟੀ ਸਮਝਦੇ ਹੋਏ ਇਸ ਵਿੱਚ ਯੋਗਦਾਨ ਪਾਉਣ ਲਈ ਆਦੇਸ਼ ਦਿੱਤੇ ਗਏ ਹਨ। ਤੇ ਇਸ ਦੇ ਸੰਬੰਧ ਵਿੱਚ ਉਹਨਾਂ ਨੂੰ ਕਿਹਾ ਗਿਆ ਕਿ ਵੀ ਹਰ ਵਿਭਾਗ ਦਾ ਆਪਣਾ ਇੱਕ ਮੰਥਲੀ ਕੈਲੰਡਰ ਹੋਏਗਾ, ਜਿਸ ਵਿੱਚ ਉਹ ਆਪਣੇ ਵਿਭਾਗ ਦੀਆਂ ਗਤੀਵਿਧੀਆਂ ਦੇ ਨਾਲ ਨਾਲ ਆਮ ਪਬਲਿਕ ਨੂੰ, ਲੋਕਾਂ ਨੂੰ ਸ਼ਾਮਲ ਕਰਦੇ ਹੋਏ ਵੱਖ-ਵੱਖ ਪਿੰਡਾਂ ਵਿੱਚ, ਸ਼ਹਿਰਾਂ ਵਿੱਚ, ਵਾਰਡਾਂ ਦੇ ਵਿੱਚ ਪਬਲਿਕ ਮੀਟਿੰਗਸ ਰਾਹੀਂ, ਸੈਮੀਨਾਰਸ ਰਾਹੀਂ, ਸਕੂਲਾਂ ਦੇ ਵਿੱਚ ਬੱਚਿਆਂ ਨੂੰ ਪ੍ਰੇਰਿਤ ਕਰਨ ਦੇ ਰਾਹੀਂ ਇਸ ਵਾਰ ਅਗੇਂਸਟ ਡਰੱਗ ਦੇ ਵਿੱਚ ਆਪਣਾ ਯੋਗਦਾਨ ਪਾਉਣਗੇ। ਤੇ ਸਾਡੀ ਇਹ ਕੋਸ਼ਿਸ਼ ਹੋਏਗੀ ਕਿ ਫਿਲੌਰ ਤਹਿਸੀਲ ਦੇ ਵਿੱਚ, ਫਿਲੌਰ ਨੂੰ ਅਸੀਂ ਸਭ ਤੋਂ ਪਹਿਲੀ ਪੰਜਾਬ ਦੀ ਨਸ਼ਾ ਮੁਕਤ ਤਹਿਸੀਲ ਬਣਾਉਣ ਦੇ ਵਿੱਚ ਕਾਮਯਾਬ ਹੋਈਏ।
ਇਸ ਨੂੰ ਲੈ ਕੇ ਸਰ, ਕੋਈ ਪਿੰਡ ਵਾਸੀਆਂ ਨੂੰ ਮੈਸੇਜ ਦੇਣਾ ਚਾਹੋਗੇ?
ਮੈਂ ਫਿਲੌਰ ਵਾਸੀਆਂ ਨੂੰ ਇਹ ਮੈਸੇਜ, ਸੁਨੇਹਾ ਦੇਣਾ ਚਾਹਾਂਗਾ ਕਿ ਉਹ ਇਸ ਮੁਹਿੰਮ ਦੇ ਵਿੱਚ ਸਰਕਾਰ ਦਾ ਸਾਥ ਦੇਣ। ਜੋ ਡਰੱਗ ਪੈਡਲਰਸ ਹੈਗੇ ਹੈ, ਜੇ ਕਿਸੇ ਦੇ ਵੀ ਧਿਆਨ ਵਿੱਚ ਆਉਂਦਾ ਹੈ ਤਾਂ ਉਹ ਉਸ ਸੰਬੰਧੀ ਸਾਡੀ ਪੁਲਿਸ ਨੂੰ ਸੂਚਨਾ ਦੇਣ। ਉਸ ਸੂਚਨਾ ਦੇ ਉੱਪਰ ਉਹਨਾਂ ਦੀ ਜਾਣਕਾਰੀ ਖੁਫੀਆ ਰੱਖੀ ਜਾਏਗੀ, ਲੇਕਿਨ ਇਹਨਾਂ ਡਰੱਗ ਪੈਡਲਰਸ ਨੂੰ ਹੁਣ ਪੰਜਾਬ ਦੇ ਵਿੱਚ ਨਹੀਂ ਰਹਿਣ ਦਿੱਤਾ ਜਾਏਗਾ ਤੇ ਇਹਨਾਂ ਦਾ ਖਾਤਮਾ ਕੀਤਾ ਜਾਏਗਾ। ਇਸ ਤੋਂ ਇਲਾਵਾ ਜੋ ਸਾਡੇ ਬੱਚੇ, ਨੌਜਵਾਨ ਪੀੜ੍ਹੀ ਜੋ ਡਰੱਗਸ ਦੇ ਵੱਲ ਪ੍ਰੇਰਿਤ ਹੋਈ ਹੋਈ ਹੈ, ਉਹਨਾਂ ਨੂੰ ਵਾਪਸ ਮੇਨ ਸਟ੍ਰੀਮ ਦੇ ਵਿੱਚ ਲਿਆਉਣ ਦੇ ਵਿੱਚ ਪੰਜਾਬ ਸਰਕਾਰ ਦਾ, ਸਾਡੇ ਹੈਲਥ ਡਿਪਾਰਟਮੈਂਟ ਦਾ ਸਹਿਯੋਗ ਕਰਨ।
Thank you sir.